ਗੁਰਦੁਆਰਾ ਸ਼੍ਰੀ ਬਾਬਾ ਅਟਲ ਰਾਏ ਵਿਖੇ ਵਰਤਿਆ ਜਾਣ ਵਾਲਾ ਲੰਗਰ ਬਾਹਰੋਂ ਸੰਗਤਾਂ ਵੱਲੋਂ ਲਿਆਉਣ ਕਰਕੇ ਮਸ਼ਹੂਰ ਹੈ Baba Atal,Pakian Pakaian Ghal। Baba Atal ji ਦੇ ਪਰਮ ਮਿੱਤਰ ਮੋਹਨ ਸਾਈਨੀ ਦੀ ਸੱਪ ਡੰਗਣ ਕਾਰਨ ਹੋਈ ਮੌਤ ਤੇ ਖਿੱਦੂ ਖੂੰਡੀ ਦੀ ਅਧੂਰੀ ਵਾਰੀ ਕਰਕੇ ਇਹਨਾਂ ਨੇ ਉਹਨਾਂ ਨੂੰ ਜਿਉਂਦੇ ਕਰਨ ਦੀ ਕਰਾਮਾਤ ਕਰ ਵਿਖਾਈ ਤੇ ਪਿਤਾ ਸਾਹਿਬ ਸ਼੍ਰੀ ਹਰਗੋਬਿੰਦ ਸਾਹਿਬ ਜੀ ਦੀ ਨਾਰਾਜ਼ਗੀ ਕਰਕੇ ਨੌ ਸਾਲ ਦੀ ਉਮਰ ਵਿੱਚ ਹੀ ਆਪਣਾ ਸਰੀਰ ਇੱਥੇ ਤਿਆਗਣਾ ਪਿਆ। ਇਸ ਲਈ ਇੱਥੇ ਗੁਰਦੁਆਰਾ ਸਾਹਿਬ ਦੀਆਂ ਨੌ ਮੰਜ਼ਿਲਾਂ ਤਾਮੀਰ ਕਰਾਈਆਂ ਗਈਆਂ ਤੇ ਉੱਪਰਲੀ ਮੰਜ਼ਿਲ ਵਿੱਚ ਉਹਨਾਂ ਦੇ ਨਾਮ ਦੀ ਜਗਦੀ ਜੋਤ। ਇਹ ਗੁਰਦੁਆਰਾ ਸਾਹਿਬ ਸ਼੍ਰੀ ਹਰਿਮੰਦਰ ਸਾਹਿਬ ਜੀ ਤੋਂ ਦੋ ਸੌ ਮੀਟਰ ਦੀ ਦੂਰ ਦੂਰੀ ਤੇ ਦੱਖਣ ਵਾਲੇ ਪਾਸੇ ਸਥਿਤ ਹੈ ਤੇ ਇਸ ਦੀ ਉੱਪਰਲੀ ਮੰਜ਼ਿਲ ਤੋਂ ਨਜ਼ਰ ਆਉਂਦਾ ਅੰਮ੍ਰਿਤਸਰ ਸ਼ਹਿਰ ਤੇ ਗੁਰਦੁਆਰਾ ਸਾਹਿਬ ਤੇ ਵੱਖ-ਵੱਖ ਇਤਿਹਾਸ ਨਾਲ ਸੰਬੰਧਿਤ।